ਕੇਂਦਰੀ ਗ੍ਰਹਿ ਮੰਤਰਾਲੇ ਅਤੇ punjab sarkar ਦੀ ਹਦਾਇਤਾਂ ਅਨੁਸਾਰ ਸਾਡਾ ਫਾਇਰ ਸੇਫਟੀ ਵੀਕ ਚਲਾਇਆ ਜਾਂਦਾ 14 ਅਪ੍ਰੈਲ ਤੋਂ 20 ਅਪ੍ਰੈਲ ਤੱਕ। ਬੰਬੇ ਬੰਦਰਗਾਹ ਦੇ ਉੱਪਰ ਸ਼ਿਪ ਦੇ ਵਿੱਚ ਅੱਗ ਲੱਗਣ ਕਾਰਨ ਤਕਰੀਬਨ 800 ਦੇ ਕਰੀਬ ਜਾਨਾਂ ਗਈਆਂ ਸੀ, ਜਿਨ੍ਹਾਂ ਵਿੱਚ 66 ਫਾਇਰ ਕਰਮਚਾਰੀਆਂ ਦੀ ਵੀ ਸ਼ਹੀਦ ਹੋਏ ਸਨ। ਕਿ ਸਕੂਲ ਵਿੱਚ, ਯੂਨੀਵਰਸਿਟੀ ਵਿੱਚ, ਫੈਕਟਰੀਆਂ, ਮਾਲਸ ਅਤੇ ਹਰ ਜਗ੍ਹਾ ਜਾ ਜਾ ਕੇ ਅਸੀਂ ਪਬਲਿਕ ਨੂੰ ਅਵੇਅਰ ਕਰਾਂਗੇ, ਅੱਗ ਦੇ ਸੰਬੰਧੀ ਜਾਗਰੂਕ ਕਰਾਂਗੇ ਅਤੇ ਉਹਨਾਂ ਨੂੰ ਫਾਇਰ ਯੰਤਰ ਚਲਾਉਣੇ ਸਿਖਾਵਾਂਗੇ। ਮੇਰਾ ਨਾਮ Rajinder Kaushal, fire station officer Patiala. ਅੱਜ ਜਿਹੜਾ ਸਮਾਗਮ ਰੱਖਿਆ ਹੋਇਆ ਸਰ, 14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਕੇਂਦਰੀ ਗ੍ਰਹਿ ਮੰਤਰਾਲੇ ਅਤੇ punjab sarkar ਦੀ ਹਦਾਇਤਾਂ ਅਨੁਸਾਰ ਸਾਡਾ ਫਾਇਰ ਸੇਫਟੀ ਵੀਕ ਚਲਾਇਆ ਜਾਂਦਾ, ਜਿਹੜਾ ਹਰ ਸਾਲ ਚਲਾਇਆ ਜਾਂਦਾ। ਇਸ ਦੇ ਵਿੱਚ 14 ਅਪ੍ਰੈਲ 1966 ਵਿੱਚ ਬੰਬੇ ਬੰਦਰਗਾਹ ਦੇ ਉੱਪਰ ਇੱਕ ਐਮੂਨੀਸ਼ਨ ਦੇ ਸ਼ਿਪ ਦੇ ਵਿੱਚ ਅੱਗ ਲੱਗਣ ਕਾਰਨ ਤਕਰੀਬਨ 800 ਦੇ ਕਰੀਬ ਜਾਨਾਂ ਗਈਆਂ ਸੀ, ਜਿਨ੍ਹਾਂ ਵਿੱਚ 66 ਫਾਇਰ ਕਰਮਚਾਰੀਆਂ ਦੀ ਵੀ ਸ਼ਹੀਦ ਹੋਏ ਸਨ। ਉਹਨਾਂ ਦੀ ਯਾਦ ਵਿੱਚ ਅਤੇ ਵੱਖ-ਵੱਖ ਸਮੇਂ ਦੌਰਾਨ ਜਿਹੜੇ ਫਾਇਰ ਨੇ ਦੁਰਘਟਨਾਵਾਂ ਹੋਈਆਂ, ਉਹਨਾਂ ਵਿੱਚ ਸ਼ਹੀਦ ਹੋਏ ਫਾਇਰ ਕਰਮਚਾਰੀਆਂ ਦੀ ਯਾਦ ਵਿੱਚ ਅੱਜ ਦਾ ਦਿਹਾੜਾ ਮਨਾਇਆ ਜਾਂਦਾ ਸੀ। ਅੱਜ ਅਸੀਂ ਸਾਰਾ ਸਟਾਫ ਇਕੱਠਾ ਹੋ ਕੇ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ 2 ਮਿੰਟ ਦਾ ਮੌਨ ਰੱਖਿਆ। ਇਸ ਉਪਰੰਤ ਹਰ ਰੋਜ਼ ਕਿ ਸਕੂਲ ਵਿੱਚ, ਯੂਨੀਵਰਸਿਟੀ ਵਿੱਚ, ਫੈਕਟਰੀਆਂ, ਮਾਲਸ ਅਤੇ ਹਰ ਜਗ੍ਹਾ ਜਾ ਜਾ ਕੇ ਅਸੀਂ ਪਬਲਿਕ ਨੂੰ ਅਵੇਅਰ ਕਰਾਂਗੇ, ਅੱਗ ਦੇ ਸੰਬੰਧੀ ਜਾਗਰੂਕ ਕਰਾਂਗੇ ਅਤੇ ਉਹਨਾਂ ਨੂੰ ਫਾਇਰ ਯੰਤਰ ਚਲਾਉਣੇ ਸਿਖਾਵਾਂਗੇ।
ਪਟਿਆਲਾ ਵਾਸੀਆਂ ਨੂੰ ਕਿਸ ਤਰ੍ਹਾਂ ਅਵੇਅਰ ਕਰੋਗੇ ਕਿ ਅੱਗ ਨਾਲ ਬਚਾਓ?
ਸਰ, ਪਟਿਆਲਾ ਵਾਸੀਆਂ ਨੂੰ ਮੈਂ ਅਵੇਅਰ ਕਰੂੰਗਾ, ਆਪਣੇ ਆਪਣੇ ਜਿਹੜੇ ਦੁਕਾਨਾਂ, ਵਪਾਰਕ ਅਦਾਰੇ ਹੈ, ਘਰਾਂ 'ਚ ਵੀ ਅੱਜ ਕੱਲ੍ਹ ਤਾਂ ਲੋਕ ਲਗਾਉਣ ਲੱਗੇ, ਫਾਇਰ ਸੇਫਟੀ ਯੰਤਰ ਲਵਾਓ। ਉਹਨਾਂ ਦੀ ਜਾਣਕਾਰੀ ਜੇ ਕੋਈ ਚਾਹੀਦੀ ਹੈਗੀ ਹੈ ਤਾਂ ਸਾਡੇ ਕੋਲ ਜਦ ਮਰਜ਼ੀ 24 ਆਵਰ ਸਾਡੀ ਸਰਵਿਸ ਹੈ ਫਾਇਰ ਸਰਵਿਸ, ਜਿੱਥੇ ਜਦ ਮਰਜ਼ੀ ਤੁਸੀਂ ਸਟੇਸ਼ਨ 'ਤੇ ਆ ਕੇ ਜਾਂ ਸਾਨੂੰ ਸਾਡੇ ਆਫਿਸਰਸ ਦੇ ਅਸੀਂ ਫੋਨ ਨੰਬਰ ਇਸ਼ੂ ਕਰ ਰਹੇ ਹਾਂ, ਤਾਂ ਉਹਨਾਂ 'ਤੇ ਕੰਟੈਕਟ ਕਰਕੇ ਜਦ ਮਰਜ਼ੀ ਟ੍ਰੇਨਿੰਗ ਵੀ ਲੈ ਸਕਦੇ ਹੋ। ਸਾਨੂੰ ਜਦ ਮਰਜ਼ੀ ਅਸੀਂ ਬੁਲਾ ਵੀ ਸਕਦੇ ਹਾਂ, ਸਾਨੂੰ ਅਸੀਂ ਉੱਥੇ ਅਸੀਂ ਆ ਕੇ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ।
ਕਈ ਪੀੜ੍ਹੀਆਂ।
ਸਰ, ਕਈ ਕਮੀਆਂ ਆ ਰਹੀਆਂ ਸੀਗੀਆਂ ਫਾਇਰ ਬ੍ਰਿਗੇਡ ਦੇ ਵਿੱਚ ਕਿ ਕਈ ਯੰਤਰ ਜਿਹੜੇ ਘੱਟ ਰਹੇ ਸੀਗੇ, ਉਹਨਾਂ ਦੇ ਬਾਬਤ ਕੋਈ ਸਰਕਾਰ ਨੂੰ ਜਾਣੂ ਕਰਵਾਇਆ ਗਿਆ? ਤੁਹਾਡੇ ਨਾਲ ਗੱਲਬਾਤ ਹੋਈ ਹੈ ਕੋਈ?
ਸਰ, ਸਰਕਾਰ ਨੂੰ ਜਾਣੂ ਕਰਵਾਇਆ ਗਿਆ, ਜਿਹੜੇ ਸਾਡੇ ਕੋਲ ਯੰਤਰ ਘੱਟ ਹੈ। ਸਾਡੇ ਕਮਿਸ਼ਨਰ ਅਦਿੱਤਿਆ ਡੇਚਰਵਾਲ ਜੀ ਅਤੇ ਜੁਆਇੰਟ ਕਮਿਸ਼ਨਰ ਵੱਲੋਂ ਸਾਨੂੰ ਹਿਦਾਇਤਾਂ ਵੀ ਹੋਈਆਂ, ਸਾਨੂੰ ਆਸ਼ਵਾਸਨ ਵੀ ਦਿੱਤਾ ਗਿਆ ਵੀ ਜੇ ਤੁਹਾਨੂੰ ਕੋਈ ਫਾਇਰ ਸੇਫਟੀ ਵਾਸਤੇ ਸਮਾਨ ਜਾਂ ਫਾਇਰਮੈਨ ਦੀ ਸੇਫਟੀ ਵਾਸਤੇ ਕੋਈ ਸਮਾਨ ਚਾਹੀਦਾ ਹੈ ਤਾਂ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ।
ਜਿਹੜੇ ਸ਼ਹੀਦ ਪਰਿਵਾਰ ਸੀਗੇ, ਉਹਨਾਂ ਦੇ ਪਰਿਵਾਰਾਂ ਦੇ ਲਈ ਸਰਕਾਰ ਕਿਸ ਤਰ੍ਹਾਂ ਸਹਾਇਤਾ ਕਰਦੀ ਹੈ?
ਸ਼ਹੀਦ ਪਰਿਵਾਰ ਦੇਖੋ, ਜਿਵੇਂ ਹੁਣ ਪੰਜਾਬ 'ਚ ਤਾਂ ਹਾਲੇ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਦਿੱਲੀ ਸਰਕਾਰ ਵੱਲੋਂ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਅਤੇ 1 ਕਰੋੜ ਰੁਪਏ ਦੀ ਧਨਰਾਸ਼ੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਉਹਨਾਂ ਨੂੰ ਨੌਕਰੀ, ਕਾਫੀ ਕੁਛ ਸ਼ਹੀਦਾਂ ਨੂੰ ਦਿੱਤਾ ਜਾਂਦਾ ਹੈ। ਅਸੀਂ punjab sarkar ਨੂੰ ਵੀ ਗੁਜ਼ਾਰਿਸ਼ ਕਰਾਂਗੇ ਵੀ punjab sarkar ਵੱਲੋਂ ਜਿਹੜੇ ਫਾਇਰ ਦੁਰਘਟਨਾ ਦੌਰਾਨ ਸ਼ਹੀਦ ਹੋਏ ਕਰਮਚਾਰੀ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ।
ਜਿਸ ਤਰ੍ਹਾਂ 20 ਤਰੀਕ ਤੱਕ ਚੱਲੇਗੇ ਸਮਾਗਮ ਹੈ ਨਾ, ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਮਨਾਇਆ ਜਾਣਾ ਰੋਜ਼?
ਸਰ, ਅਸੀਂ ਡੇਲੀ ਹਰ ਰੋਜ਼, ਜਿਵੇਂ ਕੱਲ੍ਹ ਨੂੰ ਸਾਡਾ ਇੱਕ ਪ੍ਰੋਗਰਾਮ ਲਿਖਿਆ ਗਿਆ ਸਕੂਲ ਦੇ ਵਿੱਚ, ਗ੍ਰੇਸ ਸਕੂਲ ਆ ਦੇਵੀਗੜ੍ਹ ਰੋਡ 'ਤੇ, ਉੱਥੇ ਅਸੀਂ ਫਾਇਰ ਡੈਮੋਸਟ੍ਰੇਸ਼ਨ ਦੇਵਾਂਗੇ, ਬੱਚਿਆਂ ਨੂੰ ਸਿਖਲਾਈ ਦੇ ਕੇ ਆਵਾਂਗੇ। ਇਸ ਤਰ੍ਹਾਂ ਹੀ ਵੱਖ-ਵੱਖ ਬਾਜ਼ਾਰ ਅਸੀਂ ਰੋਜ਼ ਡੇਲੀ ਦੇ ਸਾਡੀ ਇੱਕ ਸ਼ਡਿਊਲ ਬਣਾਇਆ ਹੋਇਆ, ਜਿਹੜਾ ਸ਼ਡਿਊਲ ਅਸੀਂ ਇਸ਼ੂ ਕਰਾਂਗੇ। ਅਸੀਂ 18 ਤਰੀਕ ਦਾ ਸਾਡਾ ਮੇਰਾ ਟਾਰਗੇਟ ਹੈ, ਅਸੀਂ ਉਰੇ ਆਪਣੇ ਸਾਰੇ ਯੰਤਰ ਬਾਹਰ ਉਹਨਾਂ ਦੀ ਨੁਮਾਇਸ਼ ਲਗਾਵਾਂਗੇ ਅਤੇ ਵੱਖ ਵੱਖ ਸਕੂਲਾਂ ਨੂੰ ਅਸੀਂ ਇਨਵਾਈਟ ਕਰਾਂਗੇ, ਬੱਚਿਆਂ ਨੂੰ ਲੈ ਕੇ ਆਓ ਸਾਡੇ ਕੋਲ, ਤਾਂ ਕਿ ਬੱਚੇ ਵੀ ਅਵੇਅਰ ਹੋਣ, ਕਿਉਂਕਿ ਜੇ ਬੱਚਾ ਅਵੇਅਰ ਹੈ ਅੱਗ ਦੇ ਦੌਰਾਨ ਤਾਂ ਮਾਪੇ ਉਹਦੇ ਆਪਣੇ ਆਪ ਅਵੇਅਰ ਹੋ ਜਾਣਗੇ। ਕਮਿਸ਼ਨਰ ਸਾਹਿਬ ਵੱਲੋਂ ਬੋਲ ਲਓ।
ਇੱਕ ਸਰ, ਸ਼ਹਿਰ ਦੇ ਵਿੱਚ ਕਈ ਥਾਵਾਂ ਦੇ ਉੱਪਰ ਮਤਲਬ ਕਿ ਅਜਿਹੀਆਂ ਫੈਕਟਰੀਆਂ ਚੱਲਦੀਆਂ ਨੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ, ਤੇ ਉਹਨਾਂ ਦੇ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਕਿਉਂਕਿ ਕਈ ਥਾਵਾਂ ਦਿਖਦੀਆਂ ਨੇ ਕਿ ਜਿੱਥੇ ਅੱਗਾਂ ਲੱਗਦੀਆਂ ਨੇ?
ਦੇਖੋ, ਅਸੀਂ ਵਾਰ-ਵਾਰ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਵੀ ਅਤੇ ਪ੍ਰਸ਼ਾਸਨ ਵੱਲੋਂ ਵੀ ਵਾਰ-ਵਾਰ ਲੋਕਾਂ ਨੂੰ ਹਿਦਾਇਤ ਕੀਤੀ ਜਾਂਦੀ ਹੈ ਕਿ ਫਾਇਰ ਸੇਫਟੀ ਬਾਰੇ ਜਾਗਰੂਕ ਹੋਵੋ ਅਤੇ ਫਾਇਰ ਯੰਤਰ ਆਪਣੇ ਲਵਾਓ। ਜਿਹੜੇ ਤੁਸੀਂ ਦੱਸਿਆ ਰਿਹਾਇਸ਼ੀ ਇਲਾਕਿਆਂ ਵਿੱਚ, ਦੇਖੋ ਰਿਹਾਇਸ਼ੀ ਇਲਾਕਿਆਂ ਵਿੱਚ ਇਸ ਤਰ੍ਹਾਂ ਸਾਨੂੰ ਨਹੀਂ ਪਤਾ ਹੁੰਦਾ ਵੀ ਰਿਹਾਇਸ਼ੀ ਇਲਾਕੇ ਵਿੱਚ ਕੋਈ ਫੈਕਟਰੀ ਲੱਗੀ ਹੋਈ ਹੈ। ਜਦੋਂ ਕੋਈ ਵਾਕਾ ਹੁੰਦਾ ਉੱਥੇ, ਜਦੋਂ ਕੋਈ ਵਾਰਦਾਤ ਹੁੰਦੀ ਹੈ, ਤਾਂ ਸਾਨੂੰ ਪਤਾ ਲੱਗਦਾ ਵੀ ਉੱਥੇ ਐਡੀ ਵੱਡੀ ਫੈਕਟਰੀ ਚੱਲ ਰਹੀ ਹੈ। ਤਾਂ ਨਾਲ ਦੇ ਪਬਲਿਕ ਜਿਹੜੀ ਉੱਥੇ ਰਹਿ ਰਹੀ ਹੈ, ਰਿਹਾਇਸ਼ੀ ਇਲਾਕਿਆਂ ਵਿੱਚ ਪਬਲਿਕ ਰਹਿ ਰਹੀ ਹੈ ਜਾਂ ਉਹਨਾਂ ਦੇ ਗੁਆਂਢੀ ਗੁਆਂਢੀ, ਉਹਨਾਂ ਵੱਲੋਂ ਵੀ ਕਦੀ ਦੱਸਿਆ ਨਹੀਂ ਜਾਂਦਾ। ਜੇ ਕੋਈ ਸ਼ਿਕਾਇਤ ਮਿਲੇਗੀ ਸਾਨੂੰ ਤਾਂ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ।